ਮਰੀਜ਼ਾਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਵਾਰ ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਫਿਰ ਤੋਂ ਦੁਬਾਰਾ ਵੱਡੇ ਸਵਾਲ ਖੜੇ ਹੋਏ ਨੇ, ਕਿਉਂਕਿ ਸੰਗਰੂਰ ਦੇ ਸਰਕਾਰੀ ਹਸਪਤਾਲ ਵਿੱਚੋਂ ਨਵਜੰਮੇ ਬੱਚਿਆਂ ਨੂੰ ਚੋਰੀ ਕਰਨ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਔਰਤਾਂ ਤੇ ਮਰੀਜ਼ਾਂ ਦੀ ਸਮਝ ਤੇ ਸੂਝ-ਬੂਝ ਦੇ ਨਾਲ ਇਸ ਘਟਨਾ ਦੇ ਉੱਤੇ ਕਾਬੂ ਪਾਇਆ ਗਿਆ। ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਅਜਿਹੀ ਔਰਤ ਸੀ ਜੋ ਆਪਣੇ ਆਪ ਨੂੰ ਨਰਸ ਦੱਸ ਰਹੀ ਸੀ, ਜੋ ਨਵਜੰਮੇ ਬੱਚਿਆਂ ਨੂੰ ਉਹਨਾਂ ਦੀ ਦੇਖਭਾਲ, ਟੀਕਾਕਰਨ ਤੇ ਦਵਾਈ ਦਾ ਖਿਆਲ ਰੱਖਦੀ ਸੀ, ਤਾਂ ਲੋਕਾਂ ਨੂੰ ਇੰਜ ਲੱਗਦਾ ਸੀ ਕਿ ਉਹ ਹਸਪਤਾਲ ਦੀ ਹੀ ਕਰਮਚਾਰੀ ਹੋਵੇ। ਮਰੀਜ਼ਾਂ ਦੇ ਦੱਸਣ ਮੁਤਾਬਕ ਉਹ ਆਪਣੇ ਆਪ ਨੂੰ ਨਰਸ ਦੱਸ ਰਹੀ ਸੀ। ਇਹਨਾਂ ਨਵਜੰਮੇ ਬੱਚਿਆਂ ਦਾ ਚੈੱਕਅਪ ਕਰਨ ਬਹਾਨੇ ਉਸ ਬੱਚੀ ਨੂੰ ਨਾਲ ਲੈ ਕੇ ਚਲੀ ਗਈ। ਬਾਅਦ ਵਿੱਚ ਹਸਪਤਾਲ 'ਚ ਦਾਖਲ ਔਰਤਾਂ ਨੂੰ ਸ਼ੱਕ ਹੋਇਆ ਅਤੇ ਲੋਕਾਂ ਨੇ ਆਪਣੀ ਸਮਝ ਤੇ ਸੂਝ-ਬੂਝ ਦੇ ਨਾਲ ਉਸ ਦਾ ਪਤਾ ਕੀਤਾ। ਜਦੋਂ ਬੱਚੀ ਦਾ ਪਿਤਾ ਹਰਪਾਲ ਉਸ ਦਾ ਪਿੱਛਾ ਕਰਨ ਲਈ ਗਿਆ ਤਾਂ ਉਸ ਔਰਤ ਨੇ ਦੂਜੀ ਵਾਰਡ ਦੇ ਵਿੱਚੋਂ ਇੱਕ ਬੱਚਾ ਆਪਣੀ ਗੋਦ ਵਿੱਚ ਹੋਰ ਚੁੱਕਿਆ ਤੇ ਰਫੂ ਚੱਕਰ ਹੋਣ ਵਿੱਚ ਤਾਕ ਲਗਾ ਰਹੀ। ਤਾਂ ਫਿਰ ਹਰਪਾਲ ਸਿੰਘ ਵੱਲੋਂ ਲੋਕਾਂ ਨੂੰ ਇਕੱਠਾ ਕੀਤਾ ਗਿਆ, ਡਾਕਟਰਾਂ ਨੂੰ ਬੁਲਾਇਆ ਗਿਆ, ਉਸ ਔਰਤ ਨੂੰ ਕਾਬੂ ਕਰ ਲਿਆ ਗਿਆ ਅਤੇ ਪੁਲਿਸ ਦੇ ਹਵਾਲੇ ਕੀਤਾ ਗਿਆ। ਹਰਪਾਲ ਸਿੰਘ ਦੇ ਕਹਿਣ ਮੁਤਾਬਕ ਹੋਰ ਮਰੀਜ਼ਾਂ ਨੇ ਹਸਪਤਾਲ ਦੇ ਉੱਪਰ ਵੀ ਸਵਾਲ ਉਠਾਏ ਨੇ। ਉਹਨਾਂ ਨੇ ਕਿਹਾ ਹੈ ਕਿ ਇੱਥੇ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਹੈ ਅਤੇ ਕੋਈ ਵੀ ਆ ਕੇ ਇੱਥੇ ਆਪਣੇ ਆਪ ਨੂੰ ਨਰਸ ਆਖ ਕੇ ਲੋਕਾਂ ਦੇ ਬੱਚੇ ਚੁੱਕ ਰਹੇ ਨੇ। ਉਹਨਾਂ ਨੇ ਕਿਹਾ ਕਿ ਸਰਕਾਰੀ ਹਸਪਤਾਲ ਦੇ ਵਿੱਚ ਸੁਰੱਖਿਆ ਦੇ ਪ੍ਰਬੰਧ ਪੂਰੇ ਹੋਣੇ ਚਾਹੀਦੇ ਨੇ। ਜਦੋਂ ਇਸ ਤੋਂ ਪੁੱਛਿਆ ਗਿਆ ਕਿ ਆਖਰਕਾਰ ਕਿਸ ਦੀ ਸ਼ਹਿ ਦੇ ਉੱਤੇ ਜਾਂ ਕਿਸ ਦੇ ਕਹਿਣ ਉੱਤੇ ਇਸ ਘਟਨਾ ਨੂੰ ਅੰਜਾਮ ਦੇ ਰਹੀ ਸੀ, ਤਾਂ ਉਹ ਕੈਮਰੇ ਮੂਹਰੇ ਉਸ ਨੇ ਚੁੱਪੀ ਵੱਟ ਰੱਖੀ। ਥਾਣਾ ਸਿਟੀ ਦੇ ਐਸਐਚਓ ਕਰਮਜੀਤ ਸਿੰਘ ਨੇ ਦੱਸਿਆ ਕਿ ਇਸ ਮੁਲਜ਼ਮ ਔਰਤ ਦਾ ਨਾਮ ਸੁਮਿਤੀ ਹੈ, ਜੋ ਕਿ ਲੁਧਿਆਣੇ ਦੀ ਰਹਿਣ ਵਾਲੀ ਹੈ। ਸੰਗਰੂਰ ਦੇ ਬੱਚਾ ਵਾਰਡ ਵਿੱਚ ਉਹ ਬੱਚੇ ਚੁੱਕਦੀ ਫੜੀ ਗਈ ਹੈ। ਗਵਾਹਾਂ ਦੇ ਬਿਆਨ ਲਏ ਗਏ ਨੇ ਅਤੇ ਔਰਤ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਅਤੇ ਪੂਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਇਸ ਔਰਤ ਵੱਲੋਂ ਪਹਿਲਾਂ ਵੀ ਇਹੋ ਜਿਹੇ ਅਪਰਾਧ ਕੀਤੇ ਗਏ ਨੇ।
ਕੀ ਨਾਮ ਹੈ?
ਸਮਿਤੀ।
ਕਦੋਂ ਤੋਂ ਇਹ ਕੰਮ ਕਰਦੇ ਆ ਰਹੇ ਹੋ? ਹੈ? ਪਹਿਲਾਂ ਵੀ ਚੱਕੇ ਦੇ ਨੇ ਬੱਚੇ?
ਕਿੱਥੋਂ ਦੇ
ਨਹੀਂ ਵੀਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਲੁਧਿਆਣੇ ਦੇ ਰਹਿਣ ਵਾਲੀ ਹਾਂ।
ਇੱਥੇ ਸੰਗਰੂਰ ਕੀ ਕਰਨਾ ਇਹਦੇ ਫਿਰ?
ਕਿੰਨੇ ਬੱਚੇ ਚੱਕੇ ਨੇ ਤੁਸੀਂ?
ਨਹੀਂ ਵੀਰ ਜੀ।
ਹੈ, ਤੁਹਾਨੂੰ ਰੰਗੇ ਹੱਥਾਂ ਫੜਿਆ ਗਿਆ ਇੱਥੇ। ਕਿੰਨੇ ਬੱਚੇ ਚੱਕੇ ਨੇ ਹੁਣ ਤੱਕ?
ਨਹੀਂ ਵੀਰ।
ਨਹੀਂ, ਫਿਰ ਸੰਗਰੂਰ ਹਸਪਤਾਲ ਕੀ ਕਰਨਾ ਇਹਦੀ? ਕਦੋਂ ਤੋਂ ਇਹ ਕੰਮ ਕਰ ਰਹੇ ਹੈ?
ਨਹੀਂ ਵੀਰ ਜੀ।
ਹੈ? ਨਹੀਂ, ਹਸਪਤਾਲ ਫਿਰ ਕੀ ਕਰਨਾ ਸੀ?
ਅੱਗੇ ਤੋਂ ਨਹੀਂ ਆਉਂਦੀ ਵੀਰ ਜੀ।
ਨਹੀਂ, ਆਈ ਕੀ ਕਰਨਾ ਸੀ? ਬੱਚਾ ਚੱਕਣਾ ਸੀ?
ਨਹੀਂ ਵੀਰ ਜੀ।
ਫਿਰ ਕੀ ਕਰਨਾ ਸੀ ਹਸਪਤਾਲ?
ਕਿੰਨੇ ਬੱਚੇ ਚੱਕੇ ਨੇ ਹੁਣ? ਪੁਲਿਸ ਕਹਿ ਰਹੀ ਹੈ ਦੋ ਬੱਚੇ ਤੁਸੀਂ ਚੱਕੇ ਨੇ, ਮੰਨ ਗਏ, ਮੌਕੇ ਤੇ ਫੜਿਆ ਗਿਆ ਤੁਸੀਂ ਕਿਉਂ?
ਨਹੀਂ ਵੀਰ।
ਇਹ ਤੋਂ ਪਹਿਲਾਂ ਕਿੰਨੇ ਬੱਚੇ ਚੱਕੇ ਨੇ?
ਨਹੀਂ ਵੀਰ ਜੀ।
ਪਹਿਲੀ ਵਾਰ ਚੱਕਣਾ ਹੀ ਸੀ?
ਨਹੀਂ ਵੀਰ ਜੀ।
ਹਾਂ।
ਕੀ ਨਾਮ ਹੈ ਜੀ ਤੁਹਾਡਾ?
ਜਗਤਾਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਬੰਗਾ ਵਾਲੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਇੱਕ ਲੇਡੀ ਆਈ ਹੈ ਤੁਹਾਡੇ ਵਾਰਡ ਦੇ ਵਿੱਚ, ਤੁਹਾਡੇ ਬੱਚੇ ਨੂੰ ਚੱਕਿਆ ਸੀ?
ਹਾਂਜੀ।
ਕੀ ਕੀ ਚੱਕ ਕੇ ਕੀ ਕਿਹਾ ਉਹਨਾਂ ਨੇ?
ਬੱਚੇ ਨੂੰ ਇਹਦੇ ਚੱਕ ਕੇ ਜਦੋਂ ਲੈਣ ਤੁਰਨ ਲੱਗੇ ਜੀ, ਘਰ ਦੇ ਬੈਠੇ ਸੀ, ਉਹ ਕਹਿੰਦੇ ਵੀ ਤੁਸੀਂ ਕੀ ਲੱਗਦੇ ਹੋਗੇ? ਹਾਂਜੀ, ਉਹ ਕਹਿੰਦੇ ਵੀ ਤੁਸੀਂ ਕੀ ਲੱਗਦੇ ਹੋਗੇ? ਉਹ ਕਹਿੰਦੇ ਯਾਰ ਸਾਡੇ ਬੱਚੇ ਆ ਵੀ ਅਸੀਂ ਜੋ ਵੀ ਹੈ। ਜਦੋਂ ਉਹ ਕਹਿਣ ਲੱਗੇ ਵੀ ਤੁਸੀਂ ਕੇਅਰ ਨਹੀਂ ਕਰਦੇ, ਜਦੋਂ ਕੇਅਰ ਕਰਨ ਲੱਗਿਆ ਇਹਨਾਂ ਜਦੋਂ ਚੱਕ ਕੇ ਤੁਰਨ ਲੱਗੇ ਜੀ, ਵੀ ਕੋਈ ਰਿਸ਼ਤੇਦਾਰ ਨਹੀਂ, ਉਹ ਬਾਹਰ ਆ ਰਹੇ ਨੇ ਵੀ ਸਾਨੂੰ ਕੀ ਪਤਾ ਕੌਣ ਹੈ। ਜਦੋਂ ਇਹਨਾਂ ਨੇ ਫੜ ਕੇ ਦੇਖੀ ਔਰ ਨਾਲ ਨਾਲ ਕੁੜੀ ਨੂੰ ਲੈ ਕੇ ਤੁਰਨ ਲੱਗੀ, ਉਹਨਾਂ ਨੇ ਫੜ ਲਈ ਜੀ। ਇੱਥੋਂ ਨਾਲ ਦੀ ਨਾਲ ਉੱਧਰਲੇ ਰੂਮ 'ਚ ਗਈ।
ਉਹਨੇ ਪੁੱਛਿਆ ਨਹੀਂ ਵੀ ਤੂੰ ਕੌਣ ਹੈ ਭਾਈ, ਕੀ ਕਰਨਾ ਆਈ ਹੈ?
ਪੁੱਛਿਆ ਜੀ, ਸਾਨੂੰ ਕਹਿੰਦੇ ਵੀ ਅਸੀਂ ਨਰਸ ਹੈਗੇ, ਕਹਿੰਦੇ ਵੀ ਸਾਡੀ ਹਿਮਾਚਲ ਦੇ ਵਿੱਚੋਂ 3 ਘੰਟੇ ਡਿਊਟੀ ਲੱਗਦੀ ਹੈਗੀ।
ਇੱਥੇ ਸੰਗਰੂਰ ਲੱਗੀ ਹੈ?
ਹਾਂਜੀ, ਕਹਿੰਦੇ ਵੀ 3 ਘੰਟੇ ਇੱਥੇ ਡਿਊਟੀ ਲੱਗਦੀ ਹੈਗੀ। ਜਦੋਂ ਅਸੀਂ ਆਖਿਆ ਵੀ ਤੁਹਾਡਾ I card ਹੋਊਗਾ, ਕੁਛ ਵੀ ਹੈ ਤੁਹਾਡਾ, ਦਿਖਾਓ ਤਾਂ ਅਸੀਂ। ਫਿਰ ਜਦੋਂ ਅਸੀਂ ਸਟਾਫ ਰੂਮ 'ਚ ਗਏ ਵੀ ਤੁਹਾਡੇ ਹੋਰ ਵੀ ਨਰਸ ਹੈ ਵੀ ਕੋਈ ਵੀ ਤੁਹਾਡੀ ਦੋ ਤੋਂ ਇਲਾਵਾ, ਕਹਿੰਦੇ ਨਾ, ਅਸੀਂ ਸਾਡੇ ਦੋ ਆਂਗੇ। ਜਦੋਂ ਫਿਰ ਉੱਧਰੋਂ ਪੁੱਛਿਆ, ਕਹਿੰਦੇ ਵੀ ਤੀਜੀ ਨਰਸ ਤੁਹਾਡੀ ਉਹ ਫਿਰਦੀ ਆ। ਜਦੋਂ ਇਹਨਾਂ ਨਰਸ ਨੇ ਆ ਕੇ ਪੁੱਛਿਆ ਵੀ ਕੌਣ, ਫਿਰ ਉੱਥੇ ਨਾਲ ਨਾਲ ਰੌਲਾ ਪਿਆ ਜੀ।
ਫਿਰ ਫਿਰ ਫੜ ਲਿਆ ਉਹਨੂੰ?
ਹਾਂਜੀ, ਫਿਰ ਫੜ ਲਿਆ ਜੀ। ਹੁਣ ਉਹ ਹਸਪੀਟਲ ਦਾ ਇੱਥੇ ਸਿਟੀ ਦਿੱਤੀ ਹੋਈ ਹੈ ਥਾਣੇ 'ਚ।
ਥਾਣੇ 'ਚ ਫੜ ਕੇ ਲੈ ਗਏ?
ਹਾਂਜੀ।
ਕੀ ਚਾਹੁੰਦੇ ਹੋ ਤੁਸੀਂ, ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਕਿੱਦਾਂ ਦੀ ਸਾਵਧਾਨੀ ਹਸਪਤਾਲਾਂ ਦੇ ਵਿੱਚ ਵਰਤਣੀ ਚਾਹੀਦੀ ਹੈ?
ਉਹਨਾਂ ਨੂੰ ਸਾਵਧਾਨੀ, ਇੱਥੇ ਨਾ ਤਾਂ ਕੋਈ ਸਿਕਿਉਰਿਟੀ ਹੈ ਜੀ, ਨਾ ਕੋਈ ਇੱਥੇ ਪ੍ਰਬੰਧ ਹੈਗਾ, ਨਾ ਕੋਈ ਇੱਥੇ ਸਹੀ ਤਰ੍ਹਾਂ ਮੈਡੀਸਨ ਮਿਲਦੀ ਹੈਗੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਅੱਗੇ ਤੋਂ ਇਹੋ ਜਿਹੀ ਘਟਨਾ ਦੁਬਾਰੇ ਨਾ ਵਾਪਰੇ?
ਇਹੋ ਜਿਹੀ ਘਟਨਾ ਨਾ ਵਾਪਰੇ ਜੀ, ਵੱਧ ਤੋਂ ਵੱਧ ਉਹਨੂੰ ਸਜ਼ਾ ਮਿਲੇ, ਵੱਧ ਤੋਂ ਵੱਧ ਇਹਨੂੰ ਸਖਤਾਈ ਮਿਲੇ, ਇੱਥੇ ਕੋਈ ਸਾਰਾ ਕੁਛ ਹੋਵੇ ਜੀ, ਵੀ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹਦੇ ਨਾਲ ਇਹੀ ਹਰਕਤ ਹੋਈ ਹੈ ਵੀ ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਹੈ ਜੀ, ਵੀ ਇੱਥੇ ਵੱਧ ਤੋਂ ਵੱਧ ਸਿਕਿਉਰਿਟੀ ਹੋਵੇ।
ਪੁਲਿਸ ਜਦੋਂ ਆਈ ਹੈ, ਤੁਹਾਡੇ ਨਾਲ ਵੀ ਕੁਛ ਪੁਲਿਸ ਨੇ ਕੁਝ ਪੁੱਛਿਆ ਤੁਹਾਡੇ ਤੋਂ?
ਪੁਲਿਸ ਨੇ ਇੱਥੋਂ ਰਿਮਾਂਡ ਲੈਤਾ ਨਹੀਂ, ਉੱਥੇ ਜਾ ਕੇ ਬਿਆਨ ਹੋਏ ਨੇ ਜੀ ਹੁਣ ਸਾਡੇ।
ਤੁਹਾਡੇ ਵੱਲੋਂ ਕੀ ਕਿਹਾ ਗਿਆ?
ਸਾਡੇ ਵੱਲੋਂ ਇਹੀ ਦਿੱਤੇ ਵੀ ਵੱਧ ਤੋਂ ਵੱਧ ਨੂੰ ਸਖਤ ਸਖਤ ਸਜ਼ਾ ਹੋਵੇ, ਵੀ ਸਾਡੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਇਨਕੁਆਰੀ ਪੂਰੀ ਹੋਵੇ।
ਜਸਵੀਰ ਕੌਰ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਸਾਡਾ ਚੌਕਾ ਜੀ, ਮਲੇਰਕੋਟਲਾ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ
ਹੁਣ ਲੱਗ ਗਈ ਚੁਟਕੀਆਂ ਜੇ ਵਜਾਉਣ ਲੱਗ ਗਈ, ਕਹਿੰਦੀ ਮੈਨੂੰ ਵਧਾਈਆਂ ਦੇ ਦਿਓ। ਅਸੀਂ ਆਖਿਆ ਵੀ ਕੋਈ ਨਾ ਦੇ ਦਾਂ। ਕਹਿੰਦੀ ਮੈਂ ਉਰੇ ਕੰਮ ਕਰਦੀ ਹਾਂ।
ਕਿਸੇ ਨੂੰ ਵਧਾਈਆਂ ਕਹਿੰਦੀ ਹੈ ਜੀ, ਕਿਸੇ ਨੂੰ ਕੁਛ ਕਹਿੰਦੀ ਹੈ।
ਹਾਂਜੀ ਹਾਂ, ਫਿਰ ਆ ਕੇ ਫਿਰ ਆ ਗਈ ਦੋ ਵਾਰੀ। ਫਿਰ ਮੁੰਡੇ ਨੇ 50 ਰੁਪਈਏ ਦੇ ਤੇ ਫਿਰ ਇੱਧਰ ਗਾਹਾਂ ਲੰਘ ਗਈ।
ਉਹ ਉਹਨਾਂ ਦਾ 10,000 ਰੁਪਏ ਵੀ
ਹੋਰ ਕੀ ਗੱਲਬਾਤ ਹੋਈ ਹੈ ਉਹਦੇ ਨਾਲ ਤੁਸੀਂ?
ਹੋਰ ਉਧਰ ਫਿਰ ਉਧਰ ਕਰੀ ਆ ਗੱਲਬਾਤ ਉਹ ਦੂਜੇ ਪਾਸੇ।
ਨਿਕਲ ਗਿਆ ਜੀ। ਬੋਲੋ ਬੋਲੋ ਬੋਲੋ।
ਅੱਜ ਸਰ 2:30 ਵਜੇ ਦੀ ਗੱਲ ਹੈ, ਮੈਨੂੰ ਡਾਕਟਰ ਹਰਪ੍ਰੀਤ ਰੇਖੀ ਦਾ ਫੋਨ ਆਇਆ ਵੀ ਐਂ ਕਰਕੇ ਇੱਕ ਲੇਡੀ ਫਿਰ ਰਹੀ ਹੈ, ਕੋਈ ਪਤਾ ਨਹੀਂ ਕੌਣ ਹੈ, ਉਹ ਲੋਕਾਂ ਦੇ ਬੱਚੇ ਚੱਕ ਰਹੀ ਹੈ, ਚੱਕ ਚੱਕ ਕੇ ਉਹਨਾਂ ਨੂੰ ਕਿਸੇ ਨੂੰ ਵਧਾਈ ਦੇ ਰਹੀ ਹੈ, ਕਿਸੇ ਨੂੰ ਗੋਦੀ ਚੱਕ ਰਹੀ ਹੈ, ਚੱਕ ਕੇ ਵਾਪਸ ਵੀ ਰੱਖ ਰਹੀ ਹੈ। ਉਹ ਕਹਿੰਦੀ ਹੈ ਲੋਕਾਂ ਨੂੰ ਵੀ ਮੇਰੀ ਐਮਰਜੈਂਸੀ ਡਿਊਟੀ ਹੈ।
ਕੀ ਉਹ ਮੁਲਾਜ਼ਮ ਹੈ ਹਸਪਤਾਲ ਦਾ?
ਨਹੀਂ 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 ਨਹੀਂ, ਕੁਛ ਨਹੀਂ ਹੈਗੀ, ਨਾ ਹੀ ਉਹਨੂੰ ਕੋਈ ਜਾਣਦਾ। ਉਹ ਤਾਂ ਧੋਖਾ ਦੇ ਰਹੀ ਹੈ ਲੋਕਾਂ ਨੂੰ ਵੀ ਮੈਂ ਮੁਲਾਜ਼ਮ ਹਾਂ, ਮੈਂ ਇੱਥੇ ਵਧਾਈ ਦਿੰਦੀ ਹਾਂ ਜੀ ਤੁਹਾਨੂੰ, ਤੁਹਾਨੂੰ ਵਧੀਆ ਹੋ ਗਿਆ, ਮੈਂ ਇੱਥੇ ਦੀ ਮੁਲਾਜ਼ਮ ਹਾਂ।
ਫਿਰ ਕਿਸ ਤਰੀਕੇ ਨਾਲ ਉਸ ਤੇ ਸ਼ੱਕ ਪਿਆ ਤੇ ਉਹਨੂੰ ਫੜਿਆ ਗਿਆ?
ਸ਼ੱਕ ਲੋਕਾਂ ਨੂੰ ਵੀ ਪਿਆ ਵੀ ਇਹ ਕੌਣ ਹੈ, ਕਿਸੇ ਦੇ ਬੱਚੇ ਚੱਕ ਰਹੀ ਹੈ ਇਹ। ਠੀਕ ਹੈ, ਕਈ ਲੋਕਾਂ ਨੇ ਦੇਖਿਆ ਇਹਨੂੰ ਕੱਲ੍ਹ ਪਰਸੋਂ ਵੀ ਪਰਸ 'ਤੇ ਵੀ ਕਿਸੇ ਦੇ ਹੱਥ ਪਾਇਆ ਇਹਨੇ। ਉਹ ਫਿਰ ਲੋਕਾਂ ਨੂੰ ਇਹ ਸ਼ੱਕ ਪਿਆ ਵੀ ਇਹ ਕੌਣ ਹੈ, ਕਿਵੇਂ ਹੈ। ਉਹਨਾਂ ਨੇ ਸਾਡੇ ਸਟਾਫ ਨੂੰ ਦੱਸਿਆ, ਸਿਸਟਰ ਸੀਗੀ ਜਿਹੜੀ ਡਾਕਟਰ ਹਰਪ੍ਰੀਤ ਸੀਗੀ ਉੱਥੇ, ਉਹਨਾਂ ਨੇ ਮੈਨੂੰ ਕਿਹਾ, ਫਿਰ ਮੈਂ ਇਹਨੂੰ ਕਿਹਾ ਵੀ ਪੁਲਿਸ ਬੁਲਾਓ। ਅਸੀਂ ਨਾਲ ਦੀ ਨਾਲ ਸਾਡੇ ਜਿਹੜੇ ਹਸਪੀਟਲ ਚੌਕੀ ਬਣੀ ਹੋਈ ਹੈ, ਪੁਲਿਸ ਬੁਲਾ ਲਈ, ਨਾਲ ਰੁੱਕਾ ਭੇਜਤਾ ਉਹਨਾਂ ਨੇ ਅਤੇ ਲੋਕਾਂ ਦੀ ਹੈਲਪ ਨਾਲ ਪੁਲਿਸ ਲੈ ਗਈ ਉਹਨਾਂ ਨੂੰ ਫੜ ਕੇ।
ਜਦੋਂ ਲੇਡੀ ਨਾਲ ਤੁਹਾਡੇ ਵੱਲੋਂ ਗੱਲਬਾਤ ਕੀਤੀ ਗਈ, ਉਹਦਾ ਕੀ ਕਹਿਣਾ ਸੀ?
ਨਹੀਂ, ਸਾਡੇ ਵੱਲੋਂ ਨਹੀਂ ਗੱਲ ਹੋਈ, ਅਸੀਂ ਤਾਂ ਫੜ ਲਈ ਉਹ ਲੋਕਾਂ ਦੇ ਸਪੋਰਟ ਨਾਲ ਨਾ, ਅਸੀਂ ਬਿਠਾ ਲਈ ਫੜ ਕੇ, ਪੁਲਿਸ ਆਈ, ਫਿਰ ਉਹ ਪੁਲਿਸ ਲੈ ਗਈ ਉਹਨਾਂ ਨੂੰ।
ਤੇ ਜਿਨ੍ਹਾਂ ਦੇ ਬੱਚੇ ਤੁਸੀਂ ਕਹਿ ਰਹੇ ਹੋ ਚੱਕ ਰਹੀ ਸੀ, ਰੱਖ ਰਹੀ ਸੀ, ਉਹ ਪਰਿਵਾਰ ਦਾ ਕੀ ਕਹਿਣਾ ਸੀ?
ਉਹ ਕਹਿੰਦੇ ਨੇ ਵੀ ਸਾਡੀ ਇਹ ਸਾਨੂੰ ਸ਼ੱਕ ਹੈ ਜੀ, ਚੋਰੀ ਕਰਨ ਆਈ ਸੀ ਬੱਚੇ। ਪੁਲਿਸ ਨੂੰ
ਡਾਕਟਰ ਸਾਹਿਬ, ਜਦੋਂ ਪੁਲਿਸ ਨੂੰ ਬੁਲਾਇਆ ਗਿਆ ਤਾਂ ਅੱਗੇ ਦੀ ਕਿੱਦਾਂ ਦੀ ਕਾਰਵਾਈ ਰਹਿਣ ਵਾਲੀ ਹੈ?
ਪੁਲਿਸ ਨੂੰ ਸਰ ਸਾਡੀ ਇਹੀ ਹੁੰਦੀ ਹੈ, ਜਦੋਂ ਕੋਈ ਸਾਡੇ ਵਾਰਡ 'ਚ ਰੌਲਾ ਪੈਂਦਾ ਹੈ ਜਾਂ ਕੋਈ ਮਿਸਬਿਹੇਵ ਨਹੀਂ ਹੁੰਦੀ ਹੈ ਕਿਸੇ ਡਾਕਟਰ ਨਾਲ ਜਾਂ ਸਟਾਫ ਨਾਲ, ਅਸੀਂ ਪੁਲਿਸ ਨੂੰ ਫੋਨ ਕਰਦੇ ਹਾਂ। ਹੁਣ ਤਾਂ ਸਾਡੀ ਸਿਹਤ ਮੰਤਰੀ ਜੀ ਦੇ ਹੁਕਮ ਅਨੁਸਾਰ ਸਾਡੀ ਇੱਥੇ ਚੌਕੀ ਬਣ ਗਈ ਹੈ। ਅਸੀਂ ਉਹਨਾਂ ਨੂੰ ਫੋਨ ਕੀਤਾ, ਨਾਲ ਦੀ ਨਾਲ ਪੁਲਿਸ ਆ ਗਈ, ਨਾਲ ਉਹਨਾਂ ਨੂੰ ਰਿਟਨ 'ਚ ਰੁੱਕਾ ਭੇਜਤਾ ਅਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਪੁਲਿਸ ਕਰੂਗੀ।
ਡਾਕਟਰ ਸਾਹਿਬ, ਅੱਗੇ ਵਾਸਤੇ ਕਿੱਦਾਂ ਦੀ ਸਾਵਧਾਨੀ ਵਰਤੀ ਜਾਊਗੀ, ਜਿਵੇਂ ਹੁਣ ਇੱਕ ਲੇਡੀ ਆ ਗਈ ਲੋਕਾਂ ਨੂੰ?
ਸਾਵਧਾਨੀ ਅੱਜ ਹੀ ਅਸੀਂ ਇਹ ਕੀਤਾ ਡਿਸਾਈਡ ਵੀ ਜਦੋਂ ਸਾਡੀ ਸਿਸਟਰ ਜਾਂ ਡਾਕਟਰ ਡਿਊਟੀ 'ਤੇ ਆਉਂਦੇ ਨੇ, ਉਹਨਾਂ ਨੂੰ ਮੈਂ ਇੰਸਟਰਕਸ਼ਨਾਂ ਦਿੱਤੀਆਂ ਨੇ ਵੀ ਆ ਕੇ ਸਾਰੇ ਸਟਾਫ ਨੂੰ ਇੱਕ ਵਾਰੀ ਕਹੋ ਵੀ ਮੈਂ ਡਿਊਟੀ 'ਤੇ ਹਾਂ, ਹੋਰ ਇਸ ਤੋਂ ਇਲਾਵਾ ਕੋਈ ਬੰਦਾ ਨਹੀਂ ਆਉਣਾ ਚਾਹੀਦਾ ਤੁਹਾਡੇ ਕੋਲ। ਜੇ ਕੋਈ ਕਹਿੰਦਾ ਵੀ ਮੈਂ ਸਿਸਟਰ ਹਾਂ ਜਾਂ ਮੈਂ ਉਹ ਹਾਂ ਜੀ, ਮੈਂ ਕਲਾਸ 4 ਹਾਂ, ਉਹਨਾਂ ਦੀ ਕਿਸੇ ਦੀ ਗੱਲ ਨਹੀਂ ਸੁਣਨੀ, ਸਾਡੇ ਧਿਆਨ 'ਚ ਲਿਆਉਣਾ ਮਾਮਲਾ।
ਇਹ ਕੱਲ੍ਹ ਜਿਹੜੀ ਲੇਡੀ ਫੜੀ ਗਈ ਹੈ, ਇਹ ਬੱਚਾ ਵਾਰਡ ਹੈ ਸਿਵਲ ਹਸਪਤਾਲ ਸੰਗਰੂਰ ਵਿਖੇ, ਉੱਥੇ ਚਲੀ ਗਈ ਸੀ। ਉੱਥੋਂ ਪਬਲਿਕ ਜਿਹੜੇ ਨੂੰ ਸ਼ੱਕ ਹੋਇਆ ਵੀ ਇਹ ਆਪਣੇ ਆਪ ਨੂੰ ਉਹਨਾਂ ਦੇ ਦੱਸਣ ਮੁਤਾਬਕ ਵੀ ਨਰਸ ਦੱਸ ਰਹੀ ਸੀ ਤੇ ਇੱਕ ਹਰਪਾਲ ਸਿੰਘ ਹੈ ਪੁੱਤਰ ਸੋਹਣ ਸਿੰਘ ਰੰਜੀ ਖੇੜੇ ਦਾ, 23 ਤਰੀਕ ਨੂੰ ਇਹਨਾਂ ਦੇ ਬੇਟੀ ਪੈਦਾ ਹੋਈ ਸੀ ਤੇ ਉਸ ਬੈੱਡ ਤੇ ਚਲੀ ਗਈ। ਉਸ ਬੈੱਡ ਤੇ ਉਹ ਬੱਚੀ ਨੂੰ ਚੁੱਕ ਕੇ ਕਹਿਣ ਲੱਗੀ, ਮੈਂ ਇਹਨੂੰ ਚੈੱਕਅਪ ਕਰਨਾ ਹੈ। ਤੇ ਚੈੱਕਅਪ ਦੇ ਬਹਾਨੇ ਉਹਨੂੰ ਦੂਸਰੇ ਵਾਰਡ ਵਿੱਚ ਲੈ ਕੇ ਚਲੀ ਗਈ। ਤਾਂ ਉਸ ਬੰਦੇ ਨੇ ਜਦੋਂ ਪੁੱਛਿਆ ਜਾ ਕੇ ਉੱਥੇ ਡਿਊਟੀ ਸਟਾਫ ਨੂੰ, ਡਿਊਟੀ ਸਟਾਫ ਨੇ ਕਿਹਾ ਵੀ ਸਾਡੇ ਕੋਲ ਇਹੋ ਜਿਹਾ ਕੋਈ ਸਟਾਫ ਦੇ ਮੈਂਬਰ ਨਹੀਂ, ਨਾ ਹੀ ਸਾਡੇ ਨਾਲ ਕੋਈ ਸੰਬੰਧ ਹੈ। ਤਾਂ ਜਦੋਂ ਦੂਸਰੀ ਵਾਰਡ ਦੇ ਵਿੱਚ ਜਾ ਕੇ ਦੇਖਿਆ ਤਾਂ ਉਹਨੇ ਇੱਕ ਬੱਚਾ, ਉਹਦੇ ਦਿਖਾਉਣ ਮੁਤਾਬਕ ਇੱਕ ਹੋਰ ਬੱਚਾ ਚੁੱਕਿਆ ਹੋਇਆ ਸੀ ਤੇ ਉਹਨੇ ਗੱਲਬਾਤ ਕੀਤੀ, ਗੱਲਬਾਤ ਤੋਂ ਸ਼ੱਕ ਹੋਇਆ ਤੇ ਸ਼ੱਕ ਦੌਰਾਨ ਉਹਨਾਂ ਨੇ ਉਹਨੂੰ ਫੜ ਲਿਆ ਲੇਡੀ ਜੀ ਨੂੰ ਤੇ ਫੜ ਕੇ ਸਾਡੇ ਥਾਣੇ ਸਿਟੀ ਲੈ ਆਏ। ਸਿਟੀ ਅਸੀਂ ਉਹਨਾਂ ਦੇ ਬਿਆਨ ਮੁਤਾਬਕ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ, ਗ੍ਰਿਫਤਾਰੀ ਕਰ ਲਈ। ਬੱਚੇ ਉਹਨਾਂ ਨੇ ਮੌਕੇ ਤੇ ਹੀ ਆਪਣੇ ਸੰਭਾਲ ਲਏ ਸੀਗੇ ਤੇ ਇਸ ਸੰਬੰਧੀ ਐਸਐਮਓ ਸਾਹਿਬ ਵੱਲੋਂ ਵੀ ਸਾਨੂੰ ਕਰੁੱਕਾ ਆਇਆ ਸੀਗਾ, ਜਿਸ ਸੰਬੰਧੀ ਮੁਕੱਦਮਾ ਨੰਬਰ 108 ਮਿਤੀ 25/5/25 ਅੰਡਰ ਸੈਕਸ਼ਨ 137(2) ਤਹਿਤ ਅਸੀਂ ਮੁਕੱਦਮਾ ਦਰਜ ਕਰ ਲਿਆ। ਬਾਕੀ ਪੁੱਛਗਿੱਛ ਜਾਰੀ ਹੈ, ਪੁੱਛਗਿੱਛ ਤੋਂ ਜੋ ਵੀ ਕੋਈ ਸਾਹਮਣੇ ਆਊਗਾ।
ਪਤਾ ਲੱਗਿਆ ਜੀ ਕਿੱਥੋਂ ਦੀ ਰਹਿਣ ਵਾਲੀ ਸੀ ਤੇ ਹਸਪਤਾਲ ਕੀ ਕਰਦੇ ਸੀ? ਬੱਚੇ ਚੱਕਣ ਆਈ ਸੀ?
ਇਹ ਲੁਧਿਆਣੇ ਦੀ ਰਹਿਣ ਵਾਲੀ ਹੈ ਤੇ ਇਹਦੇ ਪਰਿਵਾਰ ਨਾਲ ਵੀ ਸਾਡਾ ਰਾਤ ਸੰਪਰਕ ਹੋ ਗਿਆ।
ਤੇ ਪਰਿਵਾਰ ਵੀ ਪਹੁੰਚ ਜੂਗਾ। ਜੋ ਵੀ ਅਗਲੀ ਤਫਤੀਸ਼ ਦੌਰਾਨ ਕੋਈ ਗੱਲਬਾਤ ਸਾਹਮਣੇ ਆਊਗੀ, ਅਗਲੀ ਕਾਰਵਾਈ ਉਸ ਮੁਤਾਬਕ ਅਮਲ 'ਚ।
ਇੰਸਪੈਕਟਰ ਸਾਹਿਬ, ਪ੍ਰੀਵੀਅਸ ਰਿਕਾਰਡ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦਾ ਰਿਕਾਰਡ ਹੈ ਜੀ ਇਹਦੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ?
ਪ੍ਰੀਵੀਅਸ ਰਿਕਾਰਡ ਬਾਰੇ ਹਜੇ ਤੱਕ ਤਾਂ ਨਹੀਂ ਫਿਲਹਾਲ ਕੋਈ ਗੱਲ ਆਈ ਤੇ ਪਰ ਅਸੀਂ ਉਹ ਸਾਰਾ ਕੁਝ ਦੌਰਾਨੇ ਤਫਤੀਸ਼ ਵਿਚਾਰਾਂਗੇ। ਜੋ ਵੀ ਜੋ ਹੋਊਗਾ ਤੇ ਉਹ ਤਫਤੀਸ਼ ਦੇ ਦੌਰਾਨ ਹੀ ਪਤਾ ਲੱਗੂ।
ਕਿ ਦੋ ਬੱਚੇ ਜਿਹੜੇ ਬਰਾਮਦ ਹੋਏ ਨੇ, ਉਹਨਾਂ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਕਿ ਉਹਨਾਂ ਨੂੰ ਕਿਉਂ ਚੱਕਿਆ ਸੀ, ਕਿਉਂ ਦੂਸਰੇ ਵਾਰਡ ਵਿੱਚ ਸ਼ਿਫਟ ਕੀਤਾ ਗਿਆ ਸੀ ਉਹਦੇ ਵੱਲੋਂ?
ਦੇਖੋ, ਇਹ ਹਜੇ ਸਾਰੀ ਰਾਤ ਲੇਟ ਸੀਗਾ। ਪੁੱਛਗਿੱਛ ਕਰਾਂਗੇ ਥੋਰੋਲੀ। ਪੁੱਛਗਿੱਛ ਦੌਰਾਨ ਜੋ ਵੀ ਗੱਲ ਸਾਹਮਣੇ ਆਊਗੀ ਤੇ ਫਿਰ ਬਾਅਦ ਵਿੱਚ ਦੱਸ ਦਿਆਂਗੇ।